ਬਾਈ ਲਛਮਣ, ਮੈਂ ਯਾਰ ਹੋਰ ਸੋਚਦਾ ਹੈਗਾ ਵੀ ਆਹ ਆਪਣਾ ਹਰਾ ਮਨੀ ਪਲਾਂਟ ਚੜ੍ਹਿਆ ਹੋਇਆ ਨਾ ਇੱਧਰੋਂ, ਆਪਣਾ ਨਾਰੀਅਲ ਲਾਇਆ ਹੋਇਆ ਨਾ, ਇੱਧਰੋਂ ਪੀਲੇ ਪੱਤਿਆਂ ਵਾਲਾ ਵੀ ਚੜ੍ਹਿਆ ਹੋਇਆ। ਜੇ ਆਪਾਂ ਹੋਰ ਕਰੀਏ, ਦੇਖ ਕਿੰਨਾ ਸੋਹਣਾ ਚੜ੍ਹ ਗਿਆ ਇੱਥੇ ਬੂਟ ਸਾਈਡਾਂ ਤੇ ਗਮਲੇ ਰੱਖੇ ਆਪਾਂ। ਜੇ ਆਪਾਂ ਹੋਰ ਕਰੀਏ, ਆਪਣੇ ਕੋਲੇ ਆਹ ਚਿੱਟੇ ਪੱਤਿਆਂ ਵਾਲਾ ਵੀ ਪਿਆ, ਇਹ ਨਾਲੇ ਇੱਧਰੋਂ ਆ ਇਹਦਾ ਟੂਸਾ ਟੁੱਟੀ ਜਾਂਦਾ, ਮੈਂ ਹੁਣ ਦੇਖਿਆ ਗੌਰ ਜੀ ਨਾਲ। ਇਹਨੂੰ ਆਪਾਂ ਜੇ ਇਹਦੇ ਨਾਲ ਹੀ ਲਾ ਦਈਏ ਇੱਥੇ, ਬਣ ਜੂ ਗੱਲ?
ਇਹਨਾਂ ਨੂੰ ਚੱਕ ਪਰੇ।
ਹੈਂ?
ਬਣੂ ਗੱਲ।
ਬਣੂ ਗੱਲ?
ਹਾਂ ਹਾਂ, ਇਹਨੂੰ ਪਰੇ ਰੱਖ।
ਲੈ। ਲੈ ਜੀ।
ਟਿਕਾਣੇ ਤੇ ਰੱਖ।
ਹਾਂ ਹਾਂ, ਟਿਕਾਣੇ।
ਟੁੱਟਣ ਨਾ ਦੇਈਂ ਟੁੱਟਣ।
ਇਹ ਆਪਾਂ ਕਰਦੇ ਹਾਂ, ਇਹਦੀ ਸੈਟਿੰਗ ਕਰਦੇ ਹਾਂ। ਆਹ ਤਾਂ ਆਪਾਂ ਗਮਲਿਆਂ 'ਚ ਹੀ ਪਾ ਦੇਣੇ ਨੇ। ਹਾਂ, ਇਹ ਹੁਣ ਜਦੋਂ ਤੁਰ ਪਿਆ ਪੂਰਾ ਵਧੀਆ, ਇਹਦੀ ਜਦੋਂ ਚੱਲ ਪਿਆ ਕੰਮ ਆਹ, ਹਾਂ ਇਹਦੇ ਮੂਹਰੇ ਲਾ ਦੇ।
ਨਹੀਂ, ਆਪਦੇ ਆਪ ਹੀ ਚਾੜ ਦੇਣਾ।
ਇਹ ਜਦੋਂ ਚੱਲ ਪਿਆ ਕੰਮ ਆਪਣਾ, ਇਹ ਐਂ ਗਰੋਥ ਕਰਕੇ ਪੂਰੀ ਆ ਟੰਬੇ ਤੱਕ ਆ ਜਾਣਾ ਨਾ। ਲਓ ਜੀ, ਬਣ ਗਈ ਗੱਲ।
ਆਹ ਤਾਂ ਉੱਚੇ ਥਾਵੇਂ ਰੱਖਣ ਵਾਲੇ ਨੇ ਆਹ ਵੀ ਉੱਚੇ ਥਾਵੇਂ, ਆਹ ਵੀ ਐਂ ਥੱਲੇ ਨੂੰ ਲਟਕਣ ਨਾ ਦੇ।
ਇਹ ਆਪਾਂ ਦੇਖਦੇ ਹਾਂ, ਕੋਠੇ ਤੇ ਕਰ ਦਿੰਦੇ ਹਾਂ ਕਿ ਸੈੱਟ। ਹਾਂ ਹਾਂ, ਇਹਦਾ 3-3 ਫੁੱਟ ਵੱਧ ਜਾਂਦੀ ਆ।
ਹਾਂ,
ਇਹਦਾ ਜਿਹਨੂੰ ਕਹਿੰਦੇ ਆ ਕੀ ਅਮਰਬੇਲ ਕਹਿੰਦੇ ਹੁੰਦੇ ਸੀ ਵੀ ਉਹ ਮਰਦੀ ਨਹੀਂ।
ਉਮਰ ਵੇਲ ਹੋਰ ਆ, ਉਹਦੇ ਜੜ ਨਹੀਂ ਹੁੰਦੀ।
ਨਹੀਂ, ਉਹ ਹੁੰਦੀ ਤਾਂ ਹੋਰ ਆ ਗਈ, ਜੜ ਨਹੀਂ ਹੁੰਦੀ ਊਂ।
ਹਾਂ, ਉਹ ਦਰਖਤ ਤੇ।
ਕਿਹੜੀ ਉਹ ਬੇਲ ਕਿਹੜੀ ਹੁੰਦੀ ਜਿਹੜੀ ਊਂ ਹੀ ਕਮਲਿਆਂ ਵਾਂਗ ਚੜ੍ਹੀ ਜਾਂਦੀ ਹੁੰਦੀ ਆ?
ਅਮਰਵੇਲ, ਅਮਰਵੇਲ ਵੀ ਹੁੰਦੀ ਆ, ਇੱਕ ਗਲੋ ਵੀ ਹੁੰਦਾ।
ਗਲੋ, ਹਾਂ ਹਾਂ ਹਾਂ, ਉਹਦੇ ਅੰਗ ਚੜ੍ਹਦੀ ਆ ਇਹਦਾ ਕਮਲਿਆਂ ਵਾਂਗ ਨਾ।
ਗਲੋ, ਗਲੋ ਵੀ ਲਾ ਲਓ ਯਾਰ।
ਆਹ ਹੁਣ ਦਿਨਾਂ 'ਚ ਜੀ, ਆਹ 10 ਕੁ ਦਿਨ ਪਹਿਲਾਂ ਰੱਖਿਆ ਸੀਗਾ, ਹਫ਼ਤਾ ਕੁ 10 ਦਿਨ ਪਹਿਲਾਂ। ਆਹ ਤਾਂ ਹੁਣ ਦਿਨਾਂ ਦੇ ਵਿੱਚ ਹੀ ਚੜ੍ਹ ਜਾਣਾ ਇਹਦੇ, ਹੋ ਜਾਣਾ ਇਹਦੇ ਕਾਮਯਾਬ ਨਾ। ਇਹ ਰੱਖਿਆ ਗਲਤ ਹੋਇਆ ਸੀ ਆਪਣਾ ਬੂਟਾ ਇਹ।
ਤਿੰਨ ਵੈਰਾਈਟੀਆਂ ਨੇ ਇਹ।
ਹਾਂ, ਤਿੰਨ ਵੈਰਾਈਟੀਆਂ ਹੋ ਗਈਆਂ,
ਇੱਕ ਤੁਹਾਨੂੰ ਚੌਥੀ ਹੋਰ ਦਿੱਤੀ ਸੀ ਵੈਰਾਈਟੀ ਮਨੀ ਪਲਾਂਟ ਦੀ।
ਚੌਥੀ ਵੀ ਐਂ ਰੱਖੀ ਹੋਈ ਆ।
ਦੋਨਾਂ ਕੋਲੇ ਹੀ ਆ ਚਾਰ ਚਾਰ ਵੈਰਾਈਟੀਆਂ।
ਹਾਂ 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 ਹਾਂ, ਉਹ ਵੀ ਐਂ ਰੱਖੀ ਹੋਈ ਹੈਗੀ ਉਹ।
ਤੇਰੇ ਕੋਲ ਵਧੀਆ ਹੋ ਗਈ।
ਹਾਂ ਹਾਂ ਹਾਂ, ਉਹ ਮੈਂ ਸੋਚਦਾ ਉਹ ਵੀ ਇਹਦੇ ਵੀ ਆਪਾਂ ਰੱਖ ਕੇ ਇਹਦੇ ਪਿਛਲੇ ਪਾਸੇ ਇੱਕ ਲਾ ਦਈਏ, ਚਾਰੇ ਵੈਰਾਈਟੀਆਂ ਇਹਦੇ ਨਾਲ ਕਵਰ ਕਰ ਦਈਏ।
ਉਹਨਾਂ ਧੁੱਪ ਨਹੀਂ
ਉਦੋਂ ਬਾਅਦ ਬਲੀਡ ਆਪਾਂ ਇਹ ਤੋਂ ਲਈ ਚੱਲਾਂਗੇ। ਨਹੀਂ, ਧੁੱਪ ਇਹਦੇ ਬਹੁਤ ਆਉਂਦੀ ਹੈ, ਆਉਂਦੀ ਆਉਂਦੀ ਦਿਨ ਦਿਨ ਵਾਲੀ ਧੁੱਪ ਪੈਂਦੀ ਹੈ ਇਹਦੇ 'ਤੇ ਬਹੁਤ।
ਹਾਂ, ਵੀ ਲਾਇਆ ਹੋਇਆ ਉਹ ਵਿੱਚ, ਆਹ ਦੇਖ ਕਿੰਨਾ ਘੈਂਟ ਲਾਇਆ।
ਕੀ ਚੀਜ਼ ਆ ਇਹ? ਅੱਛਾ ਅੱਛਾ, ਮਨੀ ਪਲਾਂਟ।
ਮਨੀ ਪਲਾਟ,
ਹਾਂ, ਨਹੀਂ, ਇਹ ਨਹੀਂ ਮਨੀ ਪਲਾਂਟ ਨਹੀਂ ਹੈਗਾ ਇਹ।
ਮਨੀ ਪਲਾਟ ਆ ਐਵੇਂ ਯਾਰ।
ਹਾਂ, ਇਹ ਛੋਟਾ ਥੋੜ੍ਹਾ ਜਿਹਾ ਨਾ।
ਠੀਕ ਆ ਬਈ।